ਪੰਜਾਬ ਦੇ ਵਿੱਚ ਹੁਣ ਅਦਰਕ ਦੀ ਖੇਤੀ ਵੀ ਵੱਡੇ ਪੱਧਰ ਤੇ ਹੋਵੇਗੀ, ਕਿਉਂਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਪਿਛਲੇ ਲਗਭਗ 6-7 ਸਾਲ ਤੋਂ ਲਗਾਤਾਰ ਰਿਸਰਚ ਕਰਨ ਤੋਂ ਬਾਅਦ ਕੁਝ ਅਦਰਕ ਦੀ ਵੈਰਾਈਟੀਆਂ ਕੰਢੀ ਏਰੀਏ ਦੇ ਲਈ ਸਿਫਾਰਿਸ਼ ਕੀਤੀਆਂ ਗਈਆਂ ਨੇ। ਇਹਨਾਂ ਵੈਰਾਈਟੀਆਂ ਦੇ ਨਾਲ ਜਿੱਥੇ ਪੰਜਾਬ ਦੇ ਵਿੱਚ ਅਦਰਕ ਦੀ ਜਿਹੜੀ ਖਪਤ ਹੈ ਉਸ ਦੀ ਪੂਰਤੀ ਹੋਵੇਗੀ, ਨਾਲ ਹੀ ਕਿਸਾਨ ਜਿਹੜੇ ਨੇ ਉਹ ਇਸ ਤੋਂ ਮੁਨਾਫਾ ਵੀ ਲੈ ਸਕਣਗੇ। ਸੋ ਸਾਡੇ ਨਾਲ ਜਿਹੜੇ ਸਬਜ਼ੀ ਵਿਗਿਆਨ ਪੀਏਯੂ ਦੇ ਹੈੱਡ ਹੈਗੇ ਨੇ, ਮੁਖੀ ਹੈਗੇ ਨੇ ਡਿਪਾਰਟਮੈਂਟ ਦੇ, ਸਤਪਾਲ ਸ਼ਰਮਾ ਜੀ ਸਾਡੇ ਨਾਲ ਮੌਜੂਦ ਨੇ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਰਿਸਰਚ ਹੋਈ ਬੱਲੋਵਾਲ ਸੇਖੜੀ ਦੇ ਵਿੱਚ, ਸੋ ਤੁਸੀਂ ਪੂਰੀ ਜਾਂਚ ਦੇ ਵਿੱਚ ਸ਼ਾਮਿਲ ਰਹੇ ਹੋ ਇਹ ਰਿਸਰਚ ਦੇ ਵਿੱਚ। ਸੋ ਕਦੋਂ ਇਸ ਦੀ ਰਿਸਰਚ ਸਭ ਤੋਂ ਪਹਿਲਾਂ ਸ਼ੁਰੂ ਹੋਈ ਤੇ ਕਿਹੜੀ ਵੈਰਾਈਟੀ ਜਿਹੜੀ ਹੈ ਉਹ ਹੁਣ ਸਿਫਾਰਿਸ਼ ਕੀਤੀ ਗਈ ਹੈ?
ਹਾਂਜੀ, ਇਹ 2019 ਤੋਂ ਰਿਸਰਚ ਸ਼ੁਰੂ ਹੋਈ ਸੀ। ਤਾਂ ਜਿਹੜੀ ਇੱਕ ਹਿਮਗਿਰੀ ਨਾਂ ਦੀ ਵੈਰਾਈਟੀ ਹੈ, ਜਿਹੜੀ ਸਾਡੇ ਜਿਹੜੇ ਖੋਜ ਦੇ ਤਜਰਬੇ ਹੈ ਉਹਨਾਂ ਦੇ ਵਿੱਚ ਅੱਛੀ ਪਾਈ ਗਈ ਹੈ, ਤੇ ਹਲੇ ਉਹਦੇ ਤਜਰਬੇ ਜਿਹੜੀ ਅਸੀਂ ਪੰਜਾਬ ਲੈਵਲ ਦੇ ਉੱਤੇ ਉਹਨੂੰ ਟੈਸਟ ਕਰ ਰਹੇ ਹਾਂ ਵੀ ਕਿੱਥੇ ਕਿੱਥੇ ਉਹਦੀ ਪਰਫਾਰਮੈਂਸ ਕਿਵੇਂ ਰਹਿੰਦੀ ਹੈ, ਉਹਦੇ ਬੇਸ ਦੇ ਉੱਤੇ ਅਸੀਂ ਇਹਦੀ ਸਿਫਾਰਿਸ਼ ਕਰਾਂਗੇ। ਕਿਉਂਕਿ ਅਦਰਕ ਦੀ ਖੇਤੀ ਜਿੱਦਾਂ ਬਹੁਤ ਕਹਿ ਲਓ ਤੁਸੀਂ ਸਾਰੇ ਪੰਜਾਬ ਦੇ ਵਿੱਚ ਹਲੇ ਅਸੀਂ ਨਹੀਂ ਕਹਿ ਸਕਦੇ ਵੀ ਹਾਂ ਵੀ ਕੁਛ ਏਰੀਏ ਦੇ ਵਿੱਚ, ਜਿਵੇਂ ਕੰਢੀ ਏਰੀਆ ਜਿਹੜਾ ਕਿ ਨੀਮ ਪਹਾੜੀ ਇਲਾਕਾ ਹੈ, ਉਹਦੇ ਵਿੱਚ ਹੁਸ਼ਿਆਰਪੁਰ ਹੋ ਗਿਆ, ਪਠਾਨਕੋਟ ਹੋ ਗਿਆ, ਰੋਪੜ ਦਾ ਏਰੀਆ ਹੋ ਗਿਆ, ਤਾਂ ਇਹਨਾਂ ਏਰੀਆ ਦੇ ਵਿੱਚ ਅਸੀਂ ਹਲੇ ਕਹਿ ਸਕਦੇ ਹਾਂ ਵੀ ਇਹਦੀ ਕਾਸ਼ਤ ਕੀਤੀ ਜਾ ਸਕਦੀ ਹੈ, ਕਿਉਂਕਿ ਇਹਦੇ ਲਈ ਬੜਾ ਜਿਹੜਾ ਟੈਂਪਰੇਚਰ ਹੈ, ਤਾਪਮਾਨ ਹੈ, ਉਹ ਦਰਮਿਆਨੇ ਜਿਹੇ ਟਾਈਪ ਦਾ ਚਾਹੀਦਾ ਹੁੰਦਾ, ਜਿਵੇਂ 30-35 ਡਿਗਰੀ ਦਾ ਚਾਹੀਦਾ ਹੁੰਦਾ। ਸੋ ਇਸ ਕਰਕੇ ਇਹਦੀ ਜਿਹੜੀ ਕਾਸ਼ਤ ਹੈ ਉਹ ਐਗਰੋ ਫੋਰੈਸਟਰੀ ਦੇ ਵਿੱਚ, ਜਿੱਥੇ ਪਾਪੂਲਰ ਵਗੈਰਾ ਉਹਦੇ ਵਿੱਚ ਇੰਟਰਕ੍ਰੋਪਿੰਗ, ਤਾਂ ਕਿ ਜਿਹੜਾ ਟੈਂਪਰੇਚਰ ਹੈ, ਜਿਹੜਾ ਤਾਪਮਾਨ ਹੈ, ਉਹਦੇ ਵਿੱਚ ਥੋੜ੍ਹਾ ਹੋਰ ਘੱਟ ਹੋ ਜਾਂਦਾ। ਤਾਂ ਇਸ ਕਰਕੇ ਉਹਨਾਂ ਇਲਾਕਿਆਂ ਦੇ ਵਿੱਚ ਵੀ ਜਿਹੜੇ ਕਿ ਆਪਾਂ ਨੀਮ ਪਹਾੜੀ ਇਲਾਕੇ ਆ, ਉੱਥੇ ਵੀ ਇਹਦੀ ਕਾਸ਼ਤ ਜਿਹੜੀ ਅਸੀਂ ਜਿਹੜੀਆਂ ਇੰਟਰਕ੍ਰੌਪ ਦੇ ਤੌਰ 'ਤੇ ਜਿਹੜੀਆਂ ਫੋਰੈਸਟਰੀ ਦੀਆਂ, ਐਗਰੋ ਫੋਰੈਸਟਰੀ ਦੀਆਂ, ਪਾਪੂਲਰ ਵਗੈਰਾ ਦੀਆਂ ਫਸਲਾਂ ਉਹਨਾਂ ਦੇ ਵਿੱਚ ਕਰਦੇ ਹਾਂ ਜੀ।
ਅੱਛਾ ਡਾਕਟਰ ਸਾਹਿਬ, ਜੇਕਰ ਗੱਲ ਕੀਤੀ ਜਾਵੇ ਤਾਂ ਅਸੀਂ ਕਿਸਾਨਾਂ ਦੀ ਗੱਲ ਕਰਦੇ ਹਾਂ ਕਿ ਜੇਕਰ ਕਿਸਾਨ ਇਸ ਨੂੰ ਲਾਉਂਦੇ ਹੈ ਤੇ ਜਿਹੜਾ ਬੀਜ ਹੈ ਉਹ ਕਿੱਦਾਂ ਉਪਲਬਧ ਹੋ ਸਕਦਾ ਹੈ, ਤੇ ਦੂਜਾ ਇਹ ਕਿੰਨਾ ਕੁ ਜਿਹੜਾ ਇੱਕ ਏਕੜ ਦੇ ਵਿੱਚੋਂ ਕਿੰਨਾ ਕੁ ਝਾੜ ਜਾਂ ਕਿੰਨਾ ਕੁ ਮੁਨਾਫਾ ਇਸ ਦੇ ਨਾਲ ਕਿਸਾਨ ਵੀਰ ਜਿਹੜਾ ਸਾਡਾ ਕਮਾ ਸਕਦਾ ਹੈ?
ਜਿਹੜਾ ਜਿੱਥੋਂ ਤੱਕ ਤਾਂ ਬੀਜ ਦੀ ਗੱਲ ਹੈ, ਕਿਸਾਨ ਵੀਰ ਇੱਕ ਵਾਰੀ ਕਿਤੋਂ ਬੀਜ ਇਹ ਲੈ ਕੇ ਇਹਦਾ ਇਹ ਇਸ ਕਿਸਮ ਦਾ ਜਾਂ ਹੋਰ ਵੀ ਜਿਹੜੀਆਂ ਹਿਮਾਚਲ ਦੇ ਨੀਮ ਪਹਾੜੀ ਇਲਾਕਿਆਂ ਦੇ ਵਿੱਚ ਕੁਝ ਕਿਸਮਾਂ ਹੋ ਸਕਦੀਆਂ ਵਧੀਆ, ਉਹ ਵੀ ਬੀਜੀਆਂ ਜਾ ਸਕਦੀਆਂ। ਤਾਂ ਉਹ ਆਪਣੇ ਲੈਵਲ ਦੇ ਉੱਤੇ ਬੀਜ ਕਿਤੋਂ ਲੈ ਕੇ ਫਿਰ ਉਹਦਾ ਬੀਜ ਤਿਆਰ ਕਰਕੇ ਵੱਡੀ ਪੱਧਰ 'ਤੇ ਕਾਸ਼ਤ ਕਰ ਸਕਦੇ ਆ। ਤਕਰੀਬਨ ਇੱਕ ਏਕੜ ਦੇ ਵਿੱਚ ਹੈ ਜਿਹੜਾ ਉਹ 8-10 ਕੁਇੰਟਲ ਜਿਹੜਾ ਇਹਦਾ ਬੀਜ ਪੈਂਦਾ ਜੀ। ਤਾਂ ਜਿਹੜੀਆਂ ਗੰਢੀਆਂ ਉਹ 30-40 ਗ੍ਰਾਮ ਦੀ ਗੰਢੀ ਹੋਣੀ ਚਾਹੀਦੀ ਹੈ ਜਿਹੜੀ ਬਿਜਾਈ ਲਈ ਵਰਤੀ ਜਾਂਦੀ ਹੈ।
ਡਾਕਟਰ ਸਾਹਿਬ, ਪ੍ਰੋਡਕਸ਼ਨ ਕਿੰਨੀ ਕੁ ਹੋ ਜਾਂਦੀ ਹੈ, ਉਹਦਾ ਵੀ ਕੁਝ ਪਤਾ ਲੱਗ ਸਕਿਆ ਹੋਵੇ?
ਹਾਂਜੀ, ਪ੍ਰੋਡਕਸ਼ਨ ਇਹਦੀ 70-80 ਕੁਇੰਟਲ ਹੈ ਜਿਹੜਾ ਇੱਕ ਏਕੜ ਦੇ ਵਿੱਚੋਂ ਇਹਦਾ ਝਾੜ ਮਿਲ ਜਾਂਦਾ। ਸੋ ਜੇ ਰੇਟ ਚੰਗਾ ਮਿਲ ਜੇ ਤਾਂ ਮੁਨਾਫਾ ਵੀ ਵਧੀਆ, 50-60 ਹਜ਼ਾਰ ਰੁਪਈਆ ਪ੍ਰਤੀ ਏਕੜ ਮੁਨਾਫਾ ਹੋ ਜਾਂਦਾ ਹੈ।
ਆਸਾਨੀ ਨਾਲ।
ਹਾਂਜੀ।
ਅਸੀਂ ਦੇਖਿਆ ਕਿ ਅਦਰਕ ਜਿਹੜਾ ਰੇਟ ਹੈ ਉਹ ਕਾਫੀ ਹਮੇਸ਼ਾ ਹਾਈ ਰਹਿੰਦਾ ਹੈ, ਭਾਵੇਂ ਸੀਜ਼ਨ ਜਿਹੜਾ ਮਰਜ਼ੀ ਹੋਵੇ, ਗਰਮੀਆਂ ਦਾ ਹੋਵੇ, ਸਰਦੀਆਂ ਦਾ ਹੋਵੇ, ਅਦਰਕ ਮਹਿੰਗਾ ਹੀ ਰਹਿੰਦਾ ਹੈ। ਭਾਵੇਂ ਆਪਾਂ ਪਰਚੂਨ ਚ ਲਈਏ ਜਾਂ ਥੋਕ ਚ ਲਈਏ, 200 250 ਰੁਪਏ ਕਿਲੋ ਤਾਂ ਆਮ ਹੀ ਰਹਿੰਦਾ ਹੈ। ਸੋ ਇਸ ਨਾਲ ਕਿਸਾਨ ਤਾਂ ਫਾਇਦਾ ਕਮਾਈ ਸਕਦਾ ਹੈ। ਤੇ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ ਕਿਹੜੇ ਸੀਜ਼ਨ ਦੇ ਵਿੱਚ ਲਾਇਆ ਜਾ ਸਕਦਾ ਹੈ? ਕਿ ਪੂਰਾ ਸਾਲ ਲੱਗੇਗਾ, ਕਿਉਂਕਿ ਸਰਦੀਆਂ ਦਾ ਮੌਸਮ ਵੀ ਇੱਥੇ ਆਉਂਦਾ ਹੈ, ਜਾਂ ਗਰਮੀਆਂ 'ਚ ਲੱਗੇਗਾ, ਮਤਲਬ ਕਦੋਂ ਕੁ ਇਹ ਇਸ ਨੂੰ ਲੈ ਸਕਦਾ?
ਇਹ ਮੁੱਖ ਤੌਰ ਤੇ ਜੀ ਗਰਮੀ ਰੁੱਤ ਦੀ ਫਸਲ ਹੈ, ਜਿਹੜੀ ਕਿ ਮਈ ਦੇ ਪਹਿਲੇ ਪੰਦਰਵਾੜੇ ਦੇ ਵਿੱਚ ਇਹਦੀ ਬਿਜਾਈ ਕੀਤੀ ਜਾਂਦੀ ਹੈ। ਸੋ ਜਿੱਥੇ ਤਾਂ ਸਿੰਚਾਈ ਲਈ ਪਾਣੀ ਉਪਲਬਧ ਹੈ, ਉੱਥੇ ਇਹਦੀ ਜਿਹੜੀ ਬਿਜਾਈ ਹੈ ਉਹ ਮਈ ਦੇ ਪਹਿਲੇ ਪੰਦਰਵਾੜੇ 'ਚ ਕੀਤੀ ਜਾ ਸਕਦੀ ਹੈ। ਪਰ ਜਿੱਥੇ ਪਾਣੀ ਦੀ ਕਿੱਲਤ ਹੈ, ਘੱਟ ਹੈ ਪਾਣੀ, ਤਾਂ ਉਹਨਾਂ ਇਲਾਕਿਆਂ ਦੇ ਵਿੱਚ ਇਹ ਜਦੋਂ ਬਾਰਿਸ਼ਾਂ ਸ਼ੁਰੂ ਹੋ ਜਾਣ ਤਾਂ ਉਦੋਂ ਸਾਡੇ ਕਿਸਾਨ ਵੀਰ ਇਹਦੀ ਬਿਜਾਈ ਕਰ ਸਕਦੇ ਆ। ਇਹ 7-8 ਮਹੀਨਿਆਂ ਦੀ ਫਸਲ ਹੈ, ਨਵੰਬਰ ਦਸੰਬਰ ਦੇ ਵਿੱਚ ਜਾ ਕੇ ਪੱਟੀ ਜਾਂਦੀ ਹੈ। ਉਦੋਂ ਇਹਦੇ ਪੱਤੇ ਪੀਲੇ ਪੈ ਜਾਂਦੇ ਤਾਂ ਉੱਥੇ ਆ ਕੇ ਇਹ ਪੱਟ ਲਈ ਜਾਂਦੀ ਹੈ।
ਅੱਛਾ ਡਾਕਟਰ ਸਾਹਿਬ, ਜਿਵੇਂ ਆਪਣੇ ਇਲਾਕੇ ਦੇ ਵਿੱਚ ਹਲਦੀ ਬਹੁਤ ਹੁੰਦੀ ਹੈ, ਉਹ ਜਿਹੜੇ ਇਲਾਕੇ ਦੀ ਤੁਸੀਂ ਗੱਲ ਕੀਤੀ ਹੈ ਉੱਥੇ ਹਲਦੀ ਵੀ ਬਹੁਤ ਵੱਡੇ ਪੱਧਰ ਤੇ ਲਾਉਂਦੇ ਆ ਕਿਸਾਨ, ਤਾਂ ਇਹ ਹਲਦੀ ਨਾਲ ਮਿਲਦੀ ਜੁਲਦੀ ਕਹਿ ਸਕਦੇ ਹਾਂ ਆਪਾਂ, ਇਹਦੀ ਵੀ ਗੰਢੀਆਂ ਇਦਾਂ ਹੀ ਹੁੰਦੀਆਂ, ਉਸ ਦੇ ਨਾਲ ਮਿਲਦੀ ਜੁਲਦੀ ਥੋੜ੍ਹੀ ਜਿਹੀ ਫਸਲ ਹੈ।
ਹਾਂਜੀ, ਬਿਲਕੁਲ ਉਹਦੇ ਨਾਲ ਮਿਲਦੀ ਜੁਲਦੀ ਹੈ, ਪਰ ਇਹਦੀ ਜਿਹੜੀ ਸੈਂਸਿਟੀਵਿਟੀ ਹੈ, ਪਾਣੀ ਜੇ ਇਹਦੇ ਵਿੱਚ ਖੜ੍ਹ ਜੇ ਨਾ ਤਾਂ ਇਹਦੀਆਂ ਗੰਢੀਆਂ ਗਲਣੀਆਂ ਸ਼ੁਰੂ ਹੋ ਜਾਂਦੀਆਂ। ਇਸ ਕਰਕੇ ਇਹ ਬੈੱਡਾਂ ਦੇ ਉੱਤੇ ਇਹਦੀ ਬਿਜਾਈ ਕਰਦੇ ਹਾਂ ਆਪਾਂ, ਜਿਹੜੇ ਤਕਰੀਬਨ 1.25 ਮੀਟਰ ਦੇ, 120 ਸੈਂਟੀਮੀਟਰ ਦੇ ਬੈੱਡ ਬਣਾ ਲਏ ਜਾਂਦੇ ਆ। ਫਿਰ ਉਹਦੇ ਉੱਪਰ ਲਾਈਨਾਂ ਦੇ ਵਿੱਚ 1-1 ਫੁੱਟ ਤੇ 30 ਸੈਂਟੀਮੀਟਰ ਦੇ ਉੱਤੇ ਲਾਈਨਾਂ ਦੇ ਵਿੱਚ ਬਿਜਾਈ ਕਰੀ ਜਾਂਦੀ ਹੈ। ਜਿਹੜਾ ਬੂਟੇ ਤੋਂ ਬੂਟੇ ਦਾ ਫਾਸਲਾ ਜਿਹੜਾ ਉਹ 20 ਸੈਂਟੀਮੀਟਰ, ਮਤਲਬ 8 ਕੁ ਇੰਚ ਦੇ ਉੱਤੇ ਗੰਢੀਆਂ ਲਾ ਦਿੱਤੀਆਂ ਜਾਂਦੀਆਂ।
ਅੱਛਾ ਡਾਕਟਰ ਸਾਹਿਬ, ਜੇਕਰ ਹੁਣ ਮੌਜੂਦਾ ਸਮੇਂ ਦੀ ਗੱਲ ਕੀਤੀ ਜਾਵੇ, ਸਾਡਾ ਪੰਜਾਬ ਦਾ ਕਿਸਾਨ ਬੜਾ ਸੁਹਿਰਦ ਹੈ, ਬੜੀ ਵਧੀਆ ਕਾਸ਼ਤ ਕਰਦਾ ਉਹ ਖੇਤੀ ਦੀ, ਤੇ ਮੌਜੂਦਾ ਸਮੇਂ ਦੇ ਵਿੱਚ ਕੀ ਕਿਸਾਨ ਇਹ ਇਸ ਤਰ੍ਹਾਂ ਦੀ ਫਸਲ ਉਗਾ ਰਿਹਾ ਅਦਰਕ ਦੀ, ਜਾਂ ਫਿਰ ਕਿਹੜੇ ਕਿਹੜੇ ਸੂਬਿਆਂ 'ਚ ਜ਼ਿਆਦਾ ਹੁੰਦਾ ਹੈ? ਕਿਉਂਕਿ ਪੰਜਾਬ ਦੇ ਜੇਕਰ ਘੱਟ ਹੈ ਤਾਂ ਫਿਲਹਾਲ ਕੀ ਕੰਡੀਸ਼ਨ ਹੈ?
ਪੰਜਾਬ ਦੇ ਵਿੱਚ ਜ਼ਿਆਦਾਤਰ ਦੂਜੇ ਸੂਬਿਆਂ ਤੋਂ ਹੀ ਅਦਰਕ ਜਿਹੜਾ ਇੰਪੋਰਟ ਹੁੰਦਾ। ਇਸੇ ਕਰਕੇ ਜਿਵੇਂ ਤੁਸੀਂ ਕਿਹਾ ਵੀ ਉਹ ਮਹਿੰਗਾ ਵੀ ਹੈ, ਤਾਂ ਉਹ ਸੀਜ਼ਨ ਟੂ ਸੀਜ਼ਨ ਜਿਵੇਂ ਜਿਵੇਂ ਜਿੱਥੋਂ ਉਹਦੀ ਪੈਦਾਵਾਰ ਹੁੰਦੀ ਹੈ ਪੰਜਾਬ 'ਚ ਆਉਂਦਾ, ਉਸੇ ਹਿਸਾਬ ਨਾਲ ਉਹਦਾ ਰੇਟ ਤੈਅ ਹੁੰਦਾ। ਤਾਂ ਉਹ ਕਈ ਸੂਬਿਆਂ ਦੇ ਵਿੱਚੋਂ ਇੰਪੋਰਟ ਹੁੰਦਾ, ਜਿਵੇਂ ਆਪਣਾ ਗੁਆਂਢੀ ਸੂਬਾ ਹਿਮਾਚਲ ਪ੍ਰਦੇਸ਼ 'ਚੋਂ ਵੀ ਆਉਂਦਾ, ਅਸਾਮ ਦੇ ਵਿੱਚੋਂ ਵੀ ਆਉਂਦਾ, ਮਹਾਰਾਸ਼ਟਰ ਹੈ, MP ਹੈ। ਸੋ ਕਈ ਸੂਬਿਆਂ ਦੇ ਵਿੱਚੋਂ ਅਦਰਕ ਜਿਹੜਾ ਪੰਜਾਬ ਦੇ ਵਿੱਚ ਇੰਪੋਰਟ ਹੁੰਦਾ।
ਕਹਿ ਸਕਦੇ ਅਸੀਂ ਵੀ ਫਿਲਹਾਲ ਪੰਜਾਬ ਦੇ ਵਿੱਚ ਥੋੜ੍ਹਾ ਜਿਹਾ ਰੁਝਾਨ ਘੱਟ ਸੀਗਾ ਕਿਸਾਨਾਂ ਦਾ, ਪਰ ਹੁਣ ਜਿੱਦਾਂ ਰਿਸਰਚ ਕੀਤਾ, ਸਿਫਾਰਿਸ਼ ਕੀਤੀ ਹੈ, ਤੇ ਇਸ ਤੋਂ ਬਾਅਦ ਜ਼ਾਹਿਰ ਹੈ ਕਿ ਵਧੇਗਾ ਕਿਸਾਨਾਂ ਦਾ ਰੁਝਾਨ ਇਸ ਵੱਲ।
ਬਿਲਕੁਲ ਜੀ, ਸਾਡਾ ਤਾਂ ਮਕਸਦ ਹੀ ਦੇਖੋ ਰਿਸਰਚ ਦਾ ਜਿਹੜਾ ਮੇਨ ਮਕਸਦ ਹੀ ਇਹੀ ਹੈ ਵੀ ਕਿਸਾਨਾਂ ਦਾ ਫਾਇਦਾ ਹੋਵੇ, ਕਿਸਾਨਾਂ ਲਈ ਹੀ ਅਸੀਂ ਕੰਮ ਕਰਦੇ ਹਾਂ। ਤਾਂ ਇਹਦੇ 'ਤੇ ਜਿਹੜੀ ਇਹ ਕਿਸਮਾਂ ਵੀ ਆਇਡੈਂਟੀਫਾਈ ਕਰਨੀਆਂ ਵੀ ਕਿਹੜੀ ਕਿਸਮ ਹੈ ਇੱਥੇ ਹੋ ਸਕਦੀ ਹੈ, ਅਤੇ ਉਹ ਸਾਡਾ ਤਾਂ ਮਕਸਦ ਹੀ ਇਹੀ ਹੈ ਅਤੇ ਉਮੀਦ ਵੀ ਸਾਨੂੰ ਇਹੀ ਹੈ ਵੀ ਖਾਸ ਕਰ ਜਿਹੜਾ ਕੰਢੀ ਏਰੀਆ ਜਿੱਥੇ ਐਗਰੋ ਫੋਰੈਸਟਰੀ ਦਾ ਏਰੀਆ ਵੀ ਹੈ, ਉਹਦੇ ਵਿੱਚ ਇੰਟਰਕ੍ਰੋਪਿੰਗ ਵੀ ਹੋ ਸਕਦੀ ਹੈ, ਜਿਵੇਂ ਤੁਸੀਂ ਕਿਹਾ ਹਲਦੀ ਦੀ ਹੁੰਦੀ ਹੈ, ਤਾਂ ਇਹ ਵੀ ਹੋ ਜੇ ਤਾਂ ਸਾਡੀ ਜਿਹੜੀ ਬਾਹਰਲੇ ਸੂਬਿਆਂ ਦੇ ਉੱਤੇ ਜਿਹੜੀ ਸਾਡੀ ਇਹ ਨਿਰਭਰਤਾ ਉਹ ਘੱਟ ਜੂਗੀ।
ਡਾਕਟਰ ਸਾਹਿਬ, ਆਖਰੀ ਸਵਾਲ ਹੈ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਪੰਜਾਬ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਹੁਣ ਇਸ ਵੱਲ ਹੋਣਗੇ, ਇਸ ਨੂੰ ਉਗਾਉਣਗੇ, ਸੋ ਆਪਾਂ ਕਹਿ ਸਕਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪੰਜਾਬ ਹੈ ਉਸ ਦੇ ਵਿੱਚ ਅਦਰਕ ਦੀ ਜਿਹੜੀ ਹੈ ਉਹ ਕਮੀ ਹੈ ਜਿਹੜੀ ਆ ਉਹ ਕਾਸ਼ਤ ਆ ਉਹ ਸ਼ੁਰੂ ਹੋ ਜਾਏਗੀ ਤੇ ਕਮੀ ਦੂਰ ਹੋ ਜਾਏਗੀ।
ਹਾਂਜੀ, ਇਹ ਚਲੋ ਕਈ ਚੀਜ਼ਾਂ ਤਾਂ ਖੈਰ ਭਵਿੱਖ ਦੇ ਹੱਥ 'ਚ ਹੁੰਦੀਆਂ, ਪਰ ਆਸ ਤਾਂ ਇਹੀ ਹੈ ਕਿ ਇਹ ਵੈਰਾਈਟੀ ਹੈ ਜਿਹੜੀ ਇਹ ਆਇਡੈਂਟੀਫਾਈ ਹੋਈ ਹੈ, ਇਹ ਸਿਫਾਰਿਸ਼ ਹੋਊਗੀ, ਫਿਰ ਹੋਰ ਵੀ ਜਿਹੜੀਆਂ ਇਹਦੀਆਂ ਕਾਸ਼ਤਕਾਰੀ ਵਿਧੀਆਂ ਦੇ ਉੱਤੇ ਯੂਨੀਵਰਸਿਟੀ ਦੇ ਵਿੱਚ ਖੋਜ ਦਾ ਕੰਮ ਚੱਲ ਰਿਹਾ ਹੈ।
ਟ੍ਰੇਨਿੰਗ ਪ੍ਰੋਗਰਾਮ ਤਾਂ ਨਹੀਂ ਫਿਲਹਾਲ ਕੋਈ ਸ਼ੁਰੂ ਕੀਤਾ?
ਟ੍ਰੇਨਿੰਗ ਪ੍ਰੋਗਰਾਮ ਜਿਵੇਂ ਜਿਵੇਂ ਸਾਡੇ ਕਿਸਾਨ ਵੀਰਾਂ ਦੀ ਕੋਈ ਮੰਗ ਹੁੰਦੀ ਹੈ ਤਾਂ ਸਾਡੇ ਸਕਿੱਲ ਡਿਵੈਲਪਮੈਂਟ ਸੈਂਟਰ ਹੈ, ਤਾਂ ਇੱਥੇ ਆਪਣਾ ਨਾਮ ਦਰਜ ਕਰਾ ਸਕਦੇ ਆ, ਤਾਂ ਫਿਰ ਉਸ ਤਰ੍ਹਾਂ ਟ੍ਰੇਨਿੰਗ ਪ੍ਰੋਗਰਾਮ ਵੀ ਆਯੋਜਿਤ ਕਰੇ ਜਾ ਸਕਦੇ ਆ ਜੇ ਜਿੱਦਾਂ ਜਿੱਦਾਂ ਸਾਡੇ ਕਿਸਾਨ ਵੀਰਾਂ ਦੀ ਮੰਗ ਆਊ।
ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਡਾਕਟਰ ਸਤਪਾਲ ਸ਼ਰਮਾ ਜੀ, ਜੋ ਕਿ ਵੈਜੀਟੇਬਲ ਸਾਇੰਸ ਵਿਭਾਗ ਪੀਏਯੂ ਦੇ ਹੈੱਡ ਹੈਗੇ ਨੇ। ਦੱਸ ਰਹੇ ਨੇ ਕਿ ਕਿਸ ਤਰ੍ਹਾਂ ਜਿਹੜੀ ਅਦਰਕ ਦੀ ਖੇਤੀ ਜੋ ਕਿ ਪੰਜਾਬ ਦੇ ਵਿੱਚ ਬਹੁਤ ਘੱਟ ਹੁੰਦੀ ਸੀ ਜਾਂ ਨਾਮ ਮਾਤਰ ਹੁੰਦੀ ਸੀ, ਸੋ ਉਸ ਸੰਬੰਧੀ ਇੱਕ ਪੀਏਯੂ ਵੱਲੋਂ ਇੱਕ ਉਪਰਾਲਾ ਕੀਤਾ ਗਿਆ, ਖਾਸ ਕਰਕੇ ਜਿਹੜੇ ਕੰਢੀ ਏਰੀਆ ਨੇ ਪੰਜਾਬ ਦੇ, ਜਿਹਨੂੰ ਤੁਸੀਂ ਪਠਾਨਕੋਟ ਕਹਿ ਸਕਦੇ, ਗੁਰਦਾਸਪੁਰ ਹੋ ਗਿਆ, ਰੋਪੜ ਦਾ, ਹੁਸ਼ਿਆਰਪੁਰ ਦਾ, ਇਹ ਕੁਝ ਬੈਲਟ ਹੈਗੀ ਹੈ ਇਸ ਸਾਈਡ ਦੀ, ਤੇ ਉੱਥੇ ਇਹ ਫਸਲ ਜਿਹੜੀ ਆ ਉਹ ਲਾਈ ਜਾ ਸਕਦੀ ਹੈ ਸਬਜ਼ੀ ਦੇ ਰੂਪ ਦੇ ਵਿੱਚ। ਤੋਂ ਜਿੱਥੇ ਕਿਸਾਨਾਂ ਨੂੰ ਇਸ ਦਾ ਫਾਇਦਾ ਹੋਵੇਗਾ, ਉੱਥੇ ਹੀ ਪੰਜਾਬ ਦੇ ਵਿੱਚ ਜੋ ਬਾਹਰਲੇ ਸੂਬਿਆਂ ਤੇ ਨਿਰਭਰਤਾ ਸੀਗੀ ਉਹ ਵੀ ਘਟ ਸਕਦੀ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਲੱਗੇਗਾ ਪਤਾ ਕਿ ਕਿਸਾਨ ਕਿੰਨੇ ਵੱਡੇ ਪੱਧਰ ਤੇ ਇਸ ਦੀ ਕਾਸ਼ਤ ਕਰਦੇ ਆ, ਪਰ ਪੀਏਯੂ ਵੱਲੋਂ ਜ਼ਰੂਰ ਫਿਲਹਾਲ ਜਿਹੜੀ ਹੈ ਉਹ ਅਦਰਕ ਦੀ ਖੇਤੀ ਸਿਫਾਰਿਸ਼ ਪੰਜਾਬ ਦੇ ਕਿਸਾਨਾਂ ਨੂੰ ਕੀਤੀ ਗਈ ਹੈ। ਵਰਿੰਦਰ ਸਿੰਘ ਥਿੰਦ, ETV Bharat, PAU Ludhiana.